ਹਾਂਜੀ ਦੋਸਤੋ, ਨਮਸਕਾਰ। ਹੁਣ ਤੁਹਾਨੂੰ Airtel ਸਿਮ ਦੇ ਰਹੀ ਹੈ 100 GB data ਤੇ prepaid ਨੂੰ postpaid ਵਿੱਚ ਕਰਕੇ ਤੁਸੀਂ 100 GB data ਵਰਤ ਸਕਦੇ ਹੋ। ਇੰਟਰਨੈਟ ਜਮਾਂ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਤੁਹਾਨੂੰ ਤੇ ਬਰਾਡਬੈਂਡ ਲਾਉਣ ਦੀ ਕੋਈ ਲੋੜ ਨਹੀਂ ਹੈ। ਹੁਣ ਉਹਦੇ ਤੇ ਹਜ਼ਾਰਾਂ ਰੁਪਏ ਖਰਚ ਕਰਨ ਦੀ ਕੋਈ ਲੋੜ ਨਹੀਂ ਹੈ। ਸਿਰਫ 400-500 ਰੁਪਏ ਤੋਂ ਲੈ ਕੇ ਤੇ 600 ਰੁਪਏ ਤੱਕ ਤੁਹਾਨੂੰ 100 GB data ਦਿੱਤਾ ਜਾਊਗਾ ਤੇ ਅਨਲਿਮਟਿਡ ਕਾਲਿੰਗ ਦਿੱਤੀ ਜਾਊਗੀ ਤੇ ਜਿੱਥੇ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ। 5G data ਮਿਲੂਗਾ ਤੁਹਾਨੂੰ ਤੇ ਤੁਹਾਨੂੰ ਕਿਤੇ ਵੀ ਵਰਤ ਸਕਦੇ ਹੋ ਤੁਸੀਂ ਇੰਟਰਨੈਟ ਤੇ ਬਰਾਡਬੈਂਡ ਆਪਾਂ ਘਰੇ ਹੀ ਵਰਤ ਸਕਦੇ ਹਾਂ। ਤੇ Airtel ਸਿਮ ਤੇ postpaid ਕਰੋ ਤੇ 100 GB data ਵਰਤੋ, ਅਨਲਿਮਟਿਡ ਡਾਟਾ ਚੱਲੇਗਾ ਤੇ ਤੁਸੀਂ ਇਸ ਲਾਭ ਦਾ ਫਾਇਦਾ ਉਠਾ ਸਕਦੇ ਹੋ। ਜਿਵੇਂ ਕਿ ਆਹ ਸਾਈਡ ਤੇ ਸਕਰੀਨ ਚੱਲ ਰਹੀ ਹੈ ਮੇਰੇ, ਮੈਂ ਵੀ ਚਲਾ ਰਿਹਾ postpaid ਸਿਮ ਤੇ ਡਾਟਾ ਵੀ ਵਰਤ ਰਿਹਾ ਤੇ ਵਧੀਆ ਬਿੱਲ ਵੀ ਪੇ ਕਰ ਰਿਹਾ ਤੇ ਵਧੀਆ। ਤੁਸੀਂ ਇਸ ਲਾਭ ਦਾ ਫਾਇਦਾ ਉਠਾਓ ਤੇ ਜਲਦੀ ਕਰ ਲਓ ਅਪਲਾਈ। ਤੇ ਧੰਨਵਾਦ ਵੀਰੇ, ਵੀਡੀਓ ਸ਼ੇਅਰ ਕਰ ਦਿਓ, ਮੇਰੇ ਯਾਰਾਂ ਦੋਸਤਾਂ ਨੂੰ ਪਤਾ ਲੱਗ ਸਕੇ।